ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਤ ਸਹੀ ਦਸਵੀਂ ਕਬਿਉ ਬਾਚ ਬੇਨਤੀ ਚੌਪਈ ਅਮਰੀ ਕਰੋ ਹੱਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਨ ਕਰੋ ਪ੍ਰਤੀਪਾਰਾ ਹਮਰੇ ਦੁਸ਼ਟ ਸਭ ਹੈ ਤੁਮ ਕਹਾਵੋ ਆਪ ਹੱਥ ਦੇ ਮੋਹੇ ਬਚਾਵੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭ ਹੈ ਕਰਤਾਰਾ ਮੋਹ ਰਛਾ ਨਿਜ ਕਰਦ ਹੈ ਕਰੀਏ ਸਬ ਬੈਰਨ ਕੋ ਆਜ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਬਰ ਨਾ ਤੇ ਹਉ ਜੋ ਵਰ ਚਹਉ ਸੋ ਤੁਮ ਤਹ ਪਾਉ ਸੇਵਕ ਸਿੱਖ ਹਮਾਰ ਤਾਰਿਏ ਹੈ ਚੁਣ ਚੁਣ ਸਤਰ ਹਮਾਰ ਹੈ ਮਾਰਿਏ ਹੈ ਆਪ ਕਾ ਹਰਸ ਦੇ ਮੁਝੈ ਉਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਪੂਜੋ ਸਦਾ ਹਮਾਰੇ ਪਛਾ ਸ੍ਰੀ ਉਸਤਤਜੂ ਕਰੇ ਹੋਰ ਅਛਾ ਰਖਲੇ ਮਹ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ಪರಿਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸਾ ਸਕਲ ਕਾਲ ਕਾ ਕੀ ਹਤ ਮਾਰਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਜੈੰਤ ਜਚਨ ਉਪਜਾਇਓ ਆਦ ਅੰਤ ਇਕੈ ਅਵਤਾਰਾ ਸੋਈ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਹ ਬਦ ਕੀਓ ਘਟ ਘਟ ਕੈ ਅੰਤਰ ਕੀ ਜਾਣਤ ਭਲੈ ਬੁਰੈ ਕੀ ਪੀਰ ਪਛਾਨਤ ਕਿੰਟੀ ਤੈ ਕੁੰਚਰ ਅਸਥੂਲਾ ਸਭ ਪਾ ਕਿਰਪਾ ਜੇਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ سکھ پائے ایک, ایک پیران کٹ, کٹ کے پٹ, پٹ کی جانے جب ادھ کرا کردن سٹ سب, سب تھار آپ اپنی بوجھ اچار تم سب ہی تے رہ لب आद अनिल अनाद असम् ताका मूड उचारत पयदा जा कोपे वन पावत बेदा ताको कृपा हन अनुमानत महा मूड किछ भेद न जानत महादेव को कहत सदा शिव निरंकार का चीनत नह फेव आप अपनी बुध है जेती वर्णत पहन पहन तो है तेती तुम्हारा अलखा ना जाए पसारा कह विद सजा प्रथम संसार एकै रूप अनूप स्वरूप

ਤਨ ਕੈ ਦੁਸ਼ਟ ਦੁਖਤਵਾ ਮਰੇ ਪੁਰਖ ਜਮਨ ਪਗ ਪਰੇ ਤੇ ਹਾਰੇ ਤਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਐਂ ਤਾਕੇ ਕਾਲ ਨਿਕਟ ਨਹੀਂ ਐਂ ਰੱਛਾ ਹੋਏ ਤਾਹੀਂ ਸਭ ਕਾਲਾ ਦੁਸ਼ਟ ਅਦਿਸ਼ਟ ਟਾਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨ ਹਰਿਓ ਤਾਕੇ ਤਾਪ ਤਨਕ ਮਹਿ ਹਰਿਓ ਰਿਤ ਸਿੱਧ ਕਰਮ ਮੋ ਸਭ ਹੋਏ ਦੁਸ਼ਟ ਸਾਸਸ ਕਹਿ ਨ ਕੋਏ ਇਕ ਬਾਰ ਜਿਨ ਤੁਮਹਿ ਸੰਭਾਰਾ ਆਰਫਾਸਤੇ ਤਾਹੀਂ ਉਭਾਰਾ ਜਨ ਨਰਨਾਮ ਤੇ ਹਾਰੂ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈਂ ਸਰਨ ਤੇ ਹਾਰੀ ਆਪ ਹਾਥ ਦੈ ਲਹਿ ਉਭਾਰੀ ਸਰਬ ਥੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਹਿੋ ਬਚਾਈ ਪਤ ਸਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ ਅਮਰੀ ਕਰੋ ਹਾਥ ਦੈ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਨਮਨ ਰਹੇ ਹਮਾਰਾ अपना जान करो प्रति पारा हमरा दुष्ट सब है तुम कहबो आप हाथ दे मोहे बचावो सुखी बसै मोरो परिवार सेवक सिख सब है करतार मोरो छानिज करद है करिये सब बैरन को आज संग हरिये पूर्ण होए हमारी आशा तोर भजन की रहे प्यासा तुमह छाड कोई abr ना ते हौं जो बर चाहौं सो तुम ते पाऊं सेवक सिख हमार तारियै ਤਨੁ ਚੰਨ ਸਤਿ ਤੇ ਹਮਾਰੇ ਮਾਰਿਏ ਹੈ ਆਪ ਹੱਥ ਦੇ ਮੁਝੈ ਉਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਪੂਜੋ ਸਦਾ ਹਮਾਰੇ ਪਛਾ ਸੇਰੀ ਉਸਤਤਜੂ ਕਰੇ ਹੋਰ ਅਛਾ ਰਖਲੇ ਮਹ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੈ ਹੰਤਾ ਤੁਮ ਹੋ ಪರಿਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸਾ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਇਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ستر کو پل محبد کی جانت پل بر پیر پشانتر فولہ دکھ پائے, تے دکھی, سکھ پائے سادن کہ سی ایک, ایک کی پیر پشانے کٹ کٹ کے پٹ پٹ کی جانے جب اد کرک کرا کر تارا پرجا ترت تب دہارا جب آکرخ کرتا ہوں کب ہوں ਤੁਮ ਮੈਂ ਮਿਲਤ ਦੇ ਤਰਸਭੁ ਜੇਤੇ ਬਦਨ ਸਿਸ਼ਟ ਸਬਤਹਰੈ ਆਪ ਆਪਣੀ ਬੂਝ ਉਚਾਰੈ ਤੁਮ ਸਭੀ ਤੇ ਰਹਤ ਨਿਰਾਲਮ ਜਾਣਤ ਬੇਦ ਪਿਹਦ ਅਰ ਆਲਮ ਨਿਰੰਕਾਰ ਨੇ ਬਕਾਰ ਨੇ ਲਭ ਆਦ ਅਨਿਲ ਅਨਾਦ ਅਸੰ ਤਾਕਾ ਮੂਡ ਉਚਾਰਤ ਪਿਹਦਾ ਜਾ ਕੋ ਭੇਵਨ ਪਾਵਤ ਬੇਦਾ ਤਾਕੋ ਕਰਪਾ ਹਨ ਅਨੁਮਾਨਤ ਮਹਾ ਮੂਡ ਕਿਛ ਪਿਹਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ چین آپ اپنی پھوپا جرج سے جا ہو بیٹھا کہ आदि जुगाद स्वरूप स्वयं भव अबरक्षा मेरी तुम करो सिख उभार असिख संगरो दुष्ट जत उठबत उत्पता सकल मलेस करो रणकथा जे असतुत्व शरणहि परै तिन कै दुष्ट दुख तुवा मरे परख जवन पग पर परै ते हारे तिन कै तुम संकट सब टारै जो कल को एक बार ते अहै ताके काल निकट नहीं अहै रक्षा होए ताहि सब काला दुष्ट अरिष्ट तरैत तत्काल कृपा दृष्ट तन जाहिं हरिओ ताके ताप तनक मह हरिओ अरिद्ध सिद्ध कर्म मो सब होए दुष्ट सासस कह न कोए एक बार जिन तुम्हे संभारा काल फासते ताहिं उभारा जिन नर नामते हारुका दारिद दुष्ट दोखत हे रहा खड्ग केत मै सन्न तेहारी आप हाथ द लेहे उभारी सब ठौर मो हो सहाय दुष्ट दुख ते लेहो बचाई पात साहि 10वीं कबे ओ बाज बेनती चौपाई अमरी करो हाथ दहरछा पूर्ण होए चित्त की इच्छा तव चरणन मन रहे हमारा अपना जान करो प्रति पारा हमरा दुष्ट सबह तुम कहावो आप हाथ दे मोहे बचावो सुखी वसै मोरो परिवार सेवक सिख सबह करतारा मोहे रक्षा निज करद है, है करियै ਸਬ ਬੈਰਨ ਕੋ ਆਜ ਸੰਘਰੀਏ ਪੂਰਨ ਹੋਏ ਹਮਾਰੀ ਆਸਾਂ ਤੋਰ ਪਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਈ ਅਬਰ ਨਾ ਤੇ ਹਉ ਜੋ ਬਰ ਚਹਉ ਸੋ ਤੁਮ ਤਹਿ ਪਾਉ ਸੇਵਕ ਸਿੱਖ ਹਮਾਰ ਤਾਰਿਏ ਹੈ ਚੁਨ ਚੁਨ ਸਤਰ ਹਮਾਰ ਹੈ ਮਾਰਿਏ ਹੈ ਆਪ ਹੱਥ ਦੇ ਮੁਝੈ ਉਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਪੂਜੋ ਸਦਾ ਹਮਾਰੇ ਪਛਾ ਸ੍ਰੀ ਉਸਤਤਜੂ ਕਰੇ ਹੋਰ ਅਛਾ ਰੱਖਲੇ ਮਹ ਰਖਨਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪਰਿ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸਾ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਜਯੰਤ ਜਛਨ ਉਪਜਾਇਓ ਆਦ ਅੰਤ ਇਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਹ ਬਦ ਕੀਓ ਘਟ ਘਟ ਕੈ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਕਿੰਟੀ ਤੈ ਕੁੰਚਰ ਅਸਥੂਲਾ ਸਭ ਪਾ ਕਿਰਪਾ ਜੈਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ سکھ پائے ایک, ایک پیران کٹ, کٹ کے پٹ, پٹ کی ہی جانے جب ادھ کرا کرتا, تب دہے پارا جب کرتا ہوں کب ہوں تم میںلت دہ تر سب ہوں جیتے بدن سٹ سب تھار آپ اپنی بوجھ اچار تم سب ہی تے رہنے بکار لب ਆਦ ਅਨੀਲ ਅਨਾਦ ਅਸਮ ਤਾਂ ਕਾ ਮੂੜ ਉਚਾਰਤ ਪਹਿਦਾ ਜਾ ਕੋ ਭੇਵਨ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਫਿਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪਹਿਨ ਪਹਿਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪਥਨ ਸੰਸਾਰਾ ਏਕੈ ਰੂਪ ਅਨੂਪ ਸਰੂਪਾ रंक पय हो राव कहि फूपा अण्डय जे रज सेतज किनी उतपुज्य खान बहु रच दीनी कहू फूल राजा हवै बैठा कहू सिंह टपहो शंकरिय केठा सग्री शिष्ट दिखाय अचंपव आद जुगाद स्वरूप स्वयं भव अबरक्षा मेरी तुम करो सिख उभार अ सिख संग्रो दुष्ट जते उठवत उत्पता सकल मलेष करो रण काता जे अस्तु तव शरणहि परय ਤਿਨ ਕਹਿ ਦੁਸ਼ਟ ਦੁਖਤ ਵੈ ਮਰੇ ਪੁਰਖ ਜਮਨ ਪਗ ਪਰੇ ਤੇ ਹਾਰੇ ਤਿਨ ਕਹਿ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਤਾਂ ਕੇ ਕਾਲ ਨਿਕਟ ਨਹੀਂ ਆਏ ਰੱਛਾ ਹੋਏ ਤਾਂ ਹੀ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨ ਹਰਿਓ ਤਾਂ ਕੇ ਤਾਪ ਤਨ ਕਮਹਿ ਹਰਿਓ ਰਿਦ ਸਿੱਧ ਕਰਮ ਮੂ ਸਭ ਹੋਏ ਦੁਸ਼ਟ ਸਾਸ ਸਕੇ ਨ ਕੋਏ ਇਕ ਬਾਰ ਜਿਨ ਤੁਮਹਿ ਸੰਭਾਰਾ ਕਾਰ ਫਾਸਤੇ ਤਾਹੇ ਉਭਾਰਾ ਜੇ ਨਰ ਨਾਮ ਤੇ ਹਾਰੂ ਕਹਾ ਦਾਰਿਤ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੈ ਸਨ ਤੇ ਹਾਰੀ ਆਪ ਹਾਥ ਦੈ ਲਹਿ ਉਭਾਰੀ ਸਰਬ ਥੋਰਮੋ ਹੋ ਸਹਾਈ ਦੁਸ਼ਟ ਦੋਖ ਤੇ ਲਹਿੋ ਬਚਾਈ ਪਾਤ ਸਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਥ ਦੈ ਰਖਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ अपना जान करो प्रति पारा हमरा दुष्ट सब है तुम कहवो आप हाथ दे मोहे बचावो सुखी वसै मोरो परिवार सेवक सिख सब है करतारा मोहे रक्षा निज करद है करिये सब बैरन को आज संग हरिये पूर्ण होए हमारी आशा तोर भजन की रहे प्यासा तुमह षड कोई अबरना ते हौं जो बर चाहौं सो तुम ते पाऊं सेवक सिख हमार तारिय है ਤਨੁ ਚਨੁ ਸਤਿ ਤਰੇ ਹਮਾਰੇ ਹਮਾਰੀ ਹੈ ਆਪ ਹਸਦਾ ਮੁਝੈ ਉਭਰੀਏ ਮਰਨ ਕਾਲ ਕਾ ਤਰਸ ਨਿਵਰੀਏ ਪੂਜੋ ਸਦਾ ਹਮਾਰੇ ਪਛਾ ਸ੍ਰੀ ਉਸਤਤਜੂ ਕਰੇ ਹੋਰ ਅਛਾ ਰਖਲੇ ਮਹ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ಪರಿਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਜਯੰਤ ਜਛਨ ਉਪਜਾਇਓ ਆਦ ਅੰਤ ਇਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ستر کو پل محبد کی جانت پلے برے کی پیر پشانتر فولہ دکھ پائے سن کہ ایک ایک کی پیر پشانے کٹ کٹ کے پٹ پٹ کی جانے جب اد کرک کرا کر تا پرجا ترت تب دہارا جب آ کرخ کرتا ہوں کب ہوں ਤੁਮ ਮੈਂ ਮਿਲਤ ਦੇ ਤਰਸਭੁ ਜੇਤੇ ਬਦਨ ਸਿਸ਼ਟ ਸਬ ਥਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਬੇਦ ਪਿਹਦ ਅਰ ਆਲਮ ਨਿਰੰਕਾਰ ਨੇ ਬਕਾਰ ਨੇ ਲਭ ਆਦ ਅਨੀਲ ਅਨਾਦ ਅਸੰ ਤਾਕਾ ਮੂੜ ਉਚਾਰਤ ਪਿਹਦਾ ਜਾ ਕੋ ਭੇਵਨ ਪਾਵਤ ਬੇਦਾ ਤਰ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਪਿਹਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ निरंकार का चीनत नह फेब आप अपनी बुध है जेती वर्णत पहन पहन तो है तेती तुम्हारा लखा ना जाए पसारा कह विद सजा प्रथम संसार एकै रूप अनूप स्वरूप रंग पियो राव कहि फूपा अंडय जे रज से तज कीनी उत पुज खान बहु रच दीनी कहूं फूल राजा हुवै बैठा कहूं सिमट पियो शंकरिय केठा सगरि शिष्ट दिखाय अचंप भव आदि जुगाद स्वरूपस्यम भव अवरच्छामे री तुम करो सिख उभार अ सिख संगरो दुष्ट जत उठवत उत्पता सकल मलेस करो रणक हता जे अस्तु तव शरणहि परै तिनकै दुष्ट दुख तुवार मरे और खजमन पग परै ते हारे तिनकै तुम संकट सब टारै जो कल को एक बार ते अहै ताके काल निकट नहीं है रक्षा होए ताहि सब काला दुष्ट अरिष्ट तरैत तत्काल कृपा दृष्ट तन जाहिं हरिओ ताके ताप तनक मह हरिओ रिद्ध सिद्ध कर्म मो सब होए दुष्ट सासस कह न कोए एक बार जिन तुमहिं संभारा काल फासते ताहिं उभारा जिन नर नामति हारो कह दारिद दुष्ट दोखत हे रहा खड्ग कीर्त मै सरन तेहारी आप हाथ द लेहिं उभारी सब ठौर मो हो सहाय दुष्ट दुख ते लेहो बचाई पात साहि 10वीं कबयो बाच बेनती चौपाई अमरी करो हाथ दहरछा पूरन होए चित्त की इच्छा तब चरनन मन रहे हमारा अपना जान करो प्रति पारा हमरा दुष्ट सब है तुम कहबो आप हाथ दे मोहे बचावो सुखी वसै मोरो परिवार सेवक सिख सब है करतार मोहे रक्षा निज करद है करिए ਸਬ ਬੈਰਨ ਕੋ ਅਜ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਬਰਨਾ ਤੇ ਹਉ ਜੋ ਵਰ ਚਹਉ ਸੋ ਤੁਮ ਤਹਿ ਪਾਉ ਸੇਵਕ ਸਿੱਖ ਹਮਾਰ ਤਾਰਿਏ ਹੈ ਚੁਣ ਚੁਣ ਸਤਰ ਹਮਾਰ ਹੈ ਮਾਰਿਏ ਹੈ ਆਪਾ ਹਸਦਾ ਮੁਝੈ ਉਭਰੀਏ ਮਰਨ ਕਾਲ ਕਾ ਤਰਾਸਨੀ ਬਰੀਏ ਪੂਜੋ ਸਦਾ ਹਮਾਰੇ ਪਛਾ ਸੇਰੀ ਉਸਤਜੂ ਕਰੇ ਹੋ ਰੱਛਾ ਰੱਖ ਲੇ ਮਹ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪਰਿ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ देवदयात जच्छन उपजायो आद अंत एकै अवतार सोई गुरु समझो हमारा नमस्कार तिसहि को हमारी सकल प्रजा जिन आप सवारी सेवकन को सब गुण सुख दियो सत्रन को पल मोह बद्ध कियो कट कट कै अंतर की जानक भला बुरा की पीर पहचानत चींटी ते कुंचर स्थूला सब पर कृपा जेष्ठ कर फूला संतन दुख पाए ते दुखी سکھ پائے سادن کے ایک, ایک کی پیر پا جب آ کر دہ تر سب ہوں جیتے بدن شب تھار آپ اپنی بوجھ اچار تم سب ہی تے رہ لب आद अनिल अनाद असम् ताका मूड उचारत पैदा जा को पेवन पावत बेदा ताको कृपा हन अनुमानत महा मूड किछ भेद न जानत महादेव को कहत सदा शिव निरंकार का चीनत नह फेव आप अपनी बुध है जेती वर्णत पहन पहन तो है तेती तुम्हारा लेखा ना जाए पसारा कहविद सजा प्रथम संसार एकै रूप अनूप स्वरूप ਰੰਕ ਪਿਹੋ ਰਾਵ ਕਹੀ ਭੂਪਾ ਅੰਡਯ ਜੇ ਰਜ ਸੇਤਜ ਕੀਨੀ ਉਤਪੁਜ ਖਾਨ ਬਹੁਰ ਰਚ ਦਿਨੀ ਕਹਉ ਫੂਲ ਰਾਜਾ ਹਵੈ ਬੈਠਾ ਕਹਉ ਸਿੰਮ ਟਪਿਹੋ ਸੰਕਰੀਏ ਕੇਠਾ ਸਗਰੀ ਸਿਸ਼ਟ ਦਿਖਾਏ ਅਚੰਪ ਭਵ ਆਦ ਜੁਗਾਦ ਸਰੂਪ ਸਯੰ ਭਵ ਅਬਰਖਾ ਮੇਰੀ ਤੁਮ ਕਰੋ ਸਿਖ ਉਭਾਰ ਅਸਿਖ ਸੰਗਰੋ ਦੁਸ਼ਟ ਜਤੈ ਉਠਵਤ ਉਤਪਾਤਾ ਫਕਲ ਮਲੇਸ ਕਰੋ ਰਣ ਕਹਾਤਾ ਜੇ ਅਸਤੂਤਵ ਸਰਨ ਨਹੀਂ ਪਰੈ ਤਨ ਕੈ ਦੁਸ਼ਟ ਦੁਖਤੁ ਆਮਰੈ ਪੁਰਖ ਜਮਨ ਪਗ ਪਰੇ ਤੇ ਹਾਰੇ ਤਨ ਕੈ ਤੁਮ ਸੰਕਟ ਸਭ ਟਾਰੈ ਜੋ ਕਲ ਕੋ ਇਕ ਬਾਰ ਤੇ ਐਹ ਤਾਂਕੇ ਕਾਲ ਨਿਕਟ ਨਹੀਂ ਐਹ ਰੱਛਾ ਹੋਇ ਤਾਹੀ ਸਭ ਕਾਲਾ ਦੁਸ਼ਟ ਅਦਿਸ਼ਟ ਟਾਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੈ ਨ ਹਰਿਓ ਤਾਂਕੇ ਤਾਪ ਤਨ ਕਮਹਿ ਹਰਿਓ ਰਿਤ ਸਿਧ ਕਹਰਮ ਮੋ ਸਭ ਹੋਇ ਦੁਸ਼ਟ ਸਾਸਸ ਕਹਿ ਨ ਕੋਇ ਇਕ ਬਾਰ ਜਿਨ ਤੁਮਹਿ ਸੰਭਾਰਾ ਕਾਲ ਫਾਸਤੇ ਤਹੇ ਉਭਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤਹੇ ਰਹਾ ਖੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਥ ਦੇ ਲਹਿ ਉਭਾਰੀ ਸਰਬ ਠੌਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਹਿ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ